ਤਾਂ ਉਹਨਾਂ ਦੇ ਫਾਦਰ ਸਾਹਿਬ ਨੇ ਬੜਪੜ ਦੇ ਵਿੱਚ ਵਾਲੀਬਾਲ ਚਲਾਈ। ਤਾਂ ਉਹਨਾਂ ਦਾ ਭੋਗ ਸੀ ਪਿਛਲੇ ਮਹੀਨੇ, ਡੈਥ ਹੋ ਗਈ ਉਹਨਾਂ ਦੀ, ਸਰਦਾਰ ਆਤਮਾ ਸਿੰਘ ਜੀ ਗਿੱਲ ਸਾਹਿਬ ਦੀ। ਤਾਂ ਬੜਪੜ ਦੇ ਇੱਕ ਸ਼ਖਸੀਅਤ ਉਹਨਾਂ ਦੇ ਭੋਗ ਤੇ ਫੇਵਰ ਦੇ ਵਿੱਚ ਬੋਲੀ। ਉਹ ਕਹਿੰਦੇ ਜੀ, ਸਾਡੇ 175 ਘਰਾਂ ਦੇ ਵਿੱਚ ਸਰਦਾਰ ਆਤਮਾ ਸਿੰਘ ਗਿੱਲ ਦੀ ਫੋਟੋ ਤੇ ਅਸੀਂ ਪੂਜਾ ਕਰਦੇ ਹਾਂ, ਜਿਨ੍ਹਾਂ ਨੇ ਉਸ ਪਿੰਡ ਨੂੰ ਚਾਰ ਡੀਐਸਪੀ, ਪੰਜ ਇੰਸਪੈਕਟਰ, ਕਾਂਸਟੇਬਲਾਂ ਦਾ ਉੱਥੇ ਪਤਾ ਹੀ ਨਹੀਂ ਅੱਜ ਕੱਲ੍ਹ ਜਿਹੜੇ ਹੌਲਦਾਰ ਬਣ ਗਏ। ਤਾਂ ਜਿਹਨੂੰ ਰੁਜ਼ਗਾਰ ਮਿਲ ਜਾਂਦਾ ਗਾ ਸਪੋਰਟਸ ਦੇ ਸਿਰ ਤੇ, ਉਹਦੇ ਵਰਗਾ ਕੋਈ ਪੁੰਨ ਨਹੀਂ। ਤੇ ਸਪੋਰਟਸ ਕਿਸੇ ਨੂੰ ਕਦੇ ਵੀ ਖਰਾਬ ਨਹੀਂ ਕਰਦੀ, ਖਾਸ ਕਰਕੇ ਜਿਹੜੀ ਵਾਲੀਬਾਲ ਡਿਸਿਪਲਨ ਆ, ਇਹ ਬੰਦੇ ਨੂੰ ਫਰਸ਼ ਤੋਂ ਅਰਸ਼ ਤੇ ਲੈ ਜਾਂਦੀ ਆ। ਇਹਦੇ ਵਿੱਚ ਮਿਹਨਤ ਕਰਨ ਵਾਲੇ ਚਾਹੀਦੇ ਹੋ ਤੁਸੀਂ, ਤੁਸੀਂ ਜੋ ਕੁਝ ਚਾਹੋ ਉਹ ਬਣ ਸਕਦੇ ਹੋ। ਮੈਂ ਬੇਨਤੀ ਕਰੂੰ ਡਾਕਟਰ।